ਸਤਿ ਸ਼੍ਰੀ ਅਕਾਲ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੈ ਕੇ ਹਾਜ਼ਰ ਹਾਂ ਆਪਾਂ ਆਪਣਾ ਅੱਜ ਦਾ ਮੋਟੀਵੇਸ਼ਨਲ ਗੱਲਾਂ ਦਾ ਟੌਪਿਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਨਸਾਨ ਨੂੰ ਕਦੇ ਵੀ ਇਹਨਾਂ ਚਾਰ ਚੀਜ਼ਾਂ ਦਾ ਦਿਖਾਵਾ ਨਹੀਂ ਕਰਨਾ ਚਾਹੀਦਾ। ਪਹਿਲੀ ਜਿਹੜੀ ਚੀਜ਼ ਆ, ਉਹ ਆ ਤਾਕਤ। ਸਾਨੂੰ ਕਦੇ ਵੀ ਆਪਣੀ ਤਾਕਤ ਦਾ ਦਿਖਾਵਾ ਨਹੀਂ ਕਰਨਾ ਚਾਹੀਦਾ। ਤਾਕਤ ਦੋ ਪ੍ਰਕਾਰ ਦੀ ਹੋ ਜਾਂਦੀ ਆ। ਇੱਕ ਤਾਂ ਹੈ ਸਾਡੀ ਫਿਜ਼ੀਕਲੀ ਤਾਕਤ, ਕੋਈ ਸਰੀਰਕ ਤੌਰ ਤੇ ਵਧੀਆ ਉੱਚਾ ਲੰਮਾ ਕੱਦ ਆ ਉਹਦਾ, ਸਰੀਰਕ ਦਿੱਖ ਉਹਦੀ ਬਹੁਤ ਵਧੀਆ ਤੇ ਉਹ ਤਕੜਾ ਵੀ ਆ, ਉਹਦੇ 'ਚ ਜਾਨ ਵੀ ਆ। ਪਰ ਜੇ ਉਹ ਆਪਣੀ ਤਾਕਤ ਨੂੰ ਸਹੀ ਪਾਸੇ ਨਹੀਂ ਲਾ ਰਿਹਾ, ਸਾਰਾ ਦਿਨ ਉਹ ਆਪ ਤੋਂ ਨੀਵਿਆਂ ਨੂੰ ਦਬਕਾਉਂਦਾ, ਆਪ ਤੋਂ ਕਮਜ਼ੋਰਾਂ ਨੂੰ ਆਪਣੀ ਤਾਕਤ ਦਾ ਦਿਖਾਵਾ ਕਰਦਾ, ਤਾਂ ਇਹ ਤਾਕਤ ਆ ਜਿਹੜੀ ਇਹ ਗਲਤ ਪਾਸੇ ਤੁਸੀਂ ਲਾ ਰਹੇ ਹੋ। ਇਸ ਕਰਕੇ ਕਦੇ ਵੀ ਸਾਨੂੰ ਆਪਣੀ ਫਿਜ਼ੀਕਲ ਤਾਕਤ ਆ ਜਿਹੜੀ, ਉਹਦਾ ਦਿਖਾਵਾ ਨਹੀਂ ਕਰਨਾ ਚਾਹੀਦਾ। ਤੇ ਜਿਹੜੀ ਦੂਜੀ ਤਾਕਤ ਹੁੰਦੀ ਆ, ਉਹ ਹੈਗੀ ਆ ਕਿ ਮੰਨ ਲਵੋ ਕਿਸੇ ਆਦਮੀ ਦੇ ਕਿਸੇ ਵੱਡੇ ਵਿਅਕਤੀ ਨਾਲ ਸੰਬੰਧ ਆ, ਵੱਡਾ ਵਿਅਕਤੀ ਅਹੁਦੇ ਦੇ ਤੌਰ ਤੇ ਹੋ ਸਕਦਾ, ਕੋਈ ਅਫਸਰ ਹੋ ਸਕਦਾ, ਕੋਈ ਮੰਤਰੀ ਹੋ ਸਕਦਾ, ਤੇ ਉਸ ਚੀਜ਼ ਦਾ ਸ਼ੋਅ ਆਫ ਕਰਨਾ। ਕਈ ਵਾਰੀ ਨਾ ਤੁਸੀਂ ਗੱਲ ਨੋਟ ਕੀਤੀ ਹੋਊ, ਜੇ ਕੋਈ ਵੱਡਾ ਅਫਸਰ ਆ, ਉਹ ਆਪਣੇ ਅਹੁਦੇ ਦਾ ਦਿਖਾਵਾ ਨਹੀਂ ਕਰਦਾ, ਉਹ ਆਪਣੇ ਰੈਂਕ ਦਾ ਕਦੇ ਦਿਖਾਵਾ ਨਹੀਂ ਕਰਦਾ, ਪਰ ਜਿਹੜੇ ਉਹਦੇ ਆਸੇ-ਪਾਸੇ ਵਾਲੇ ਹੁੰਦੇ ਆ, ਉਹਦੇ ਚਮਚੇ ਕਹਿ ਲਓ ਜਾਂ ਉਹਦੇ ਰਿਸ਼ਤੇਦਾਰ ਕਹਿ ਲਓ, ਉਹ ਉਹਦੇ ਅਹੁਦੇ ਨੂੰ ਲੈ ਕੇ ਐਵੇਂ ਦੂਜੇ ਲੋਕਾਂ ਨੂੰ ਦਬਕਾਈ ਜਾਂਦੇ ਆ, ਐਵੇਂ ਐਂ ਸ਼ੋਅ ਕਰੀ ਜਾਂਦੇ ਆ ਕਿ ਮੇਰੇ ਤਾਂ ਜੀ ਵੱਡੇ ਅਫਸਰ ਨਾਲ, ਵੱਡੇ ਮੰਤਰੀ ਨਾਲ ਸੰਬੰਧ ਨੇ, ਮੈਂ ਚਾਹਾਂ ਤੇ ਕੀ ਨਹੀਂ ਕਰ ਸਕਦਾ, ਮੈਂ ਤਾਂ ਇੱਕ ਮਿੰਟ 'ਚ ਸਾਰੇ ਕੰਮ ਕਰ ਸਕਦਾ। ਕਿਸੇ ਦੀ ਕਿਸੇ ਮੰਤਰੀ ਨਾਲ ਜਾਣ ਪਛਾਣ ਆ, ਉਹ ਸਾਰਾ ਦਿਨ ਲੋਕਾਂ ਦੇ ਵਿੱਚ ਆਪਦੀ ਵਡਿਆਈ ਕਰਦਾ ਵੀ ਮੇਰੇ ਤਾਂ ਜੀ ਫਲਾਨੇ ਮੰਤਰੀ ਨਾਲ ਸੰਬੰਧ ਨੇ, ਮੈਂ ਤਾਂ ਇੱਕ ਮਿੰਟ ਦੇ ਵਿੱਚ ਆਪਣੇ ਕੰਮ ਕਰਾ ਸਕਦਾ, ਮੈਂ ਤਾਂ ਚਾਹਾਂ ਫਲਾਨੇ ਬੰਦੇ ਨੂੰ ਮਿੰਟ 'ਚ ਦਬਕਾ ਸਕਦਾ। ਪਰ ਇਹ ਜਿਹੜੀਆਂ ਗੱਲਾਂ ਹੁੰਦੀਆਂ, ਇਹ ਹਵਾ ਦੇ ਵਿੱਚ ਫੈਰ ਹੁੰਦੇ ਆ। ਇਸ ਲਈ ਕਦੇ ਵੀ ਕਿਸੇ ਦੇ ਅਹੁਦੇ ਦਾ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦਿਖਾਵਾ ਨਹੀਂ ਕਰਨਾ ਚਾਹੀਦਾ। ਹਮੇਸ਼ਾ ਸਾਰੇ ਇਨਸਾਨਾਂ ਨਾਲ ਮਿਲ ਕੇ ਚੱਲਣਾ ਚਾਹੀਦਾ। ਜ਼ਿੰਦਗੀ 'ਚ ਇਹ ਨਹੀਂ ਪਤਾ, ਕਹਿੰਦੇ ਜਿੱਥੇ ਤੁਹਾਡਾ ਕੰਮ ਸੂਈ ਨੇ ਸਾਰਨਾ, ਉੱਥੇ ਕੈਂਚੀ ਕੰਮ ਨਹੀਂ ਆਉਂਦੀ। ਦੂਜਾ ਹੈ ਪੈਸਾ। ਜੇ ਤੁਹਾਡੇ ਕੋਲੇ ਬਹੁਤ ਪੈਸਾ, ਤੁਸੀਂ ਬਹੁਤ ਪੈਸਾ ਕਮਾਉਂਦੇ ਹੋ, ਤਾਂ ਕਦੇ ਵੀ ਤੁਹਾਨੂੰ ਆਪਣੇ ਪੈਸੇ ਦਾ ਦਿਖਾਵਾ, ਸ਼ੋਅ ਆਫ ਨਹੀਂ ਕਰਨਾ ਚਾਹੀਦਾ। ਜੇ ਤੁਹਾਡੇ ਕੋਲ ਪੈਸਾ, ਤੁਸੀਂ ਬਹੁਤ ਮਿਹਨਤ ਨਾਲ ਪੈਸਾ ਕਮਾਇਆ, ਤੁਸੀਂ ਜ਼ਿੰਦਗੀ 'ਚ ਮਿਹਨਤ ਕੀਤੀ ਹੈ ਤੇ ਤੁਹਾਡੇ ਕੋਲ ਪੈਸਾ, ਤੁਸੀਂ ਕਦੇ ਵੀ ਆਪਣੇ ਤੋਂ ਛੋਟਿਆਂ ਨੂੰ ਉਸ ਪੈਸੇ ਦਾ ਰੋਅਬ ਨਾ ਮਾਰੋ, ਦਿਖਾਵਾ ਨਾ ਕਰੋ, ਹੰਕਾਰ ਨਾ ਕਰੋ, ਕਿਉਂਕਿ ਪੈਸਾ ਇੱਕ ਇਹੋ ਜਿਹੀ ਚੀਜ਼ ਆ, ਜਿਵੇਂ ਇਹ ਆਉਂਦਾ ਕਈ ਵਾਰੀ ਜਾਣ ਲੱਗਿਆ ਵੀ ਦੇਰ ਨਹੀਂ ਲਾਉਂਦਾ। ਪੈਸੇ ਨਾਲ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਅੱਜ ਦੀ ਘੜੀ ਚੰਗਾ ਪੈਸਾ ਤੇ ਜੇ ਲੋੜਵੰਦ ਦੀ ਮਦਦ ਕਰੋਗੇ, ਉਸ ਪੈਸੇ ਦੀ ਸਹੀ ਵਰਤੋਂ ਕਰੋਗੇ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਸੌਖੇ ਰਹੋਗੇ। ਕਈ ਲੋਕ ਹੁੰਦੇ ਆ, ਉਹਨਾਂ ਕੋਲ ਪੈਸਾ ਹੁੰਦਾ ਤੇ ਉਹ ਆਪਣੇ ਪੈਸੇ ਨਾਲ ਆਪ ਤੋਂ ਨੀਵਿਆਂ ਨੂੰ ਨੀਵਾਂ ਦਿਖਾਉਂਦੇ ਰਹਿੰਦੇ ਆ, ਗੱਲਾਂ ਕਰਦੇ ਰਹਿੰਦੇ ਆ ਕਿ ਅਸੀਂ ਤਾਂ ਜੀ ਐਂ ਬਣਾ ਲਿਆ, ਅਸੀਂ ਤਾਂ ਜੀ ਐਂ ਬਣਾ ਲਿਆ, ਸਾਡੇ ਕੋਲੇ ਤਾਂ ਇੰਨੀਆਂ ਕਾਰਾਂ ਨੇ, ਇੰਨੀਆਂ ਗੱਡੀਆਂ ਨੇ, ਪਰ ਦਿੰਦੇ ਉਹ ਕਿਸੇ ਨੂੰ ਪਾਣੀ ਦਾ ਗਲਾਸ ਵੀ ਨਹੀਂ। ਇਸ ਲਈ ਇਹੋ ਜਿਹੇ ਇਨਸਾਨ ਆ ਨਾ, ਉਹ ਜ਼ਿੰਦਗੀ ਦੇ ਵਿੱਚ ਨੀਚ ਸਮਝੇ ਜਾਂਦੇ ਆ। ਜੇ ਤੁਸੀਂ ਕਦੇ ਪੈਸਾ ਕਮਾਇਆ ਤੇ ਤੁਸੀਂ ਮਿਹਨਤ ਕਰਕੇ ਕਮਾਇਆ, ਤਾਂ ਉਹਦਾ ਜਿਹੜਾ ਸਕੂਨ ਆ ਉਹ ਤੁਹਾਨੂੰ ਫੇਰ ਮਿਲੂਗਾ, ਜੇ ਤੁਸੀਂ ਆਪ ਤੋਂ ਛੋਟਿਆਂ ਨੂੰ ਨਾ ਦਬਕਾਓਗੇ, ਹੰਕਾਰ ਨਾ ਕਰੋਗੇ। ਕਿਉਂਕਿ ਹੰਕਾਰ ਇੱਕ ਇਹੋ ਜਿਹੀ ਚੀਜ਼ ਆ, ਹੰਕਾਰ ਕਿਸੇ ਵੀ ਚੀਜ਼ ਦਾ ਹੋ ਸਕਦਾ, ਪੈਸੇ ਦਾ, ਤੁਹਾਡੀ ਸਿਹਤ ਦਾ ਜਾਂ ਤੁਹਾਡੇ ਰੁਤਬੇ ਦਾ। ਇਹ ਹੰਕਾਰ ਤੁਹਾਨੂੰ ਇੱਕ ਨਾ ਇੱਕ ਦਿਨ ਲੈ ਡੁੱਬਦਾ। ਇਸ ਕਰਕੇ ਜ਼ਿੰਦਗੀ ਦੇ ਵਿੱਚ ਪੈਸੇ ਦਾ ਕਦੇ ਵੀ ਹੰਕਾਰ ਨਾ ਕਰੋ, ਕਿਉਂਕਿ ਇਸ ਦੁਨੀਆ ਦੇ ਵਿੱਚ ਜੋ ਵੀ ਆਇਆ ਉਹਨੇ ਇੱਕ ਨਾ ਇੱਕ ਦਿਨ ਚਲੇ ਜਾਣਾ, ਤੇ ਜਦੋਂ ਵੀ ਜਾਂਦੇ ਆ ਸਾਰੇ, ਇੱਥੋਂ ਕੋਈ ਪੈਸਾ, ਇੱਕ ਪੈਸਾ ਵੀ ਨਾਲ ਨਹੀਂ ਲੈ ਕੇ ਜਾਂਦੇ। ਇਸ ਕਰਕੇ ਜੇ ਤੁਹਾਡੇ ਕੋਲ ਪੈਸਾ ਤਾਂ ਤੁਸੀਂ ਉਸ ਪੈਸੇ ਨੂੰ ਆਪਣੇ ਤੱਕ ਸੀਮਿਤ ਰੱਖੋ। ਜੇ ਤੁਸੀਂ ਉਸ ਪੈਸੇ ਨਾਲ ਕਦੇ ਕਿਸੇ ਲੋੜਵੰਦ ਦੀ ਮਦਦ ਕਰੋਗੇ ਤਾਂ ਉਹ ਤੁਹਾਡਾ ਪੈਸਾ ਸਮਝੋ ਸਹੀ ਥਾਂ ਲੱਗਿਆ। ਆਪਣੇ ਪੈਸੇ ਦਾ ਹੰਕਾਰ ਨਾ ਕਰੋ। ਜੇ ਤੁਹਾਨੂੰ ਕਦੇ ਜ਼ਿਆਦਾ ਹੰਕਾਰ ਹੋਣ ਲੱਗੇ ਤਾਂ ਆਪਣੇ ਉੱਚਿਆਂ ਵੱਲ ਵੇਖ ਲਿਓ ਤੇ ਐਂ ਵੀ ਦੇਖ ਲਓ ਕਿ ਇਹ ਜਿਹੜੇ ਇੱਥੋਂ ਦੇ ਰਾਜੇ ਮਹਾਰਾਜੇ ਸੀ, ਜਿਨ੍ਹਾਂ ਨੇ ਬਹੁਤ ਪੈਸਾ ਕਮਾਇਆ ਸੀ, ਤੇ ਕਿਸੇ ਨਾ ਕਿਸੇ ਦਿਨ ਉਹਨਾਂ ਨੂੰ ਵੀ ਪੈਸੇ ਦਾ ਹੰਕਾਰ ਸੀ ਤੇ ਇਸ ਦੁਨੀਆ ਤੋਂ ਜਾਣ ਵੇਲੇ ਉਹ ਖਾਲੀ ਹੱਥ ਗਏ ਨੇ। ਉਹ ਕੀ ਲੈ ਕੇ ਗਏ ਨੇ? ਕਈ ਲੋਕ ਤਾਂ ਇੰਨੇ ਹੰਕਾਰੀ ਹੁੰਦੇ ਆ ਕਿ ਜਦੋਂ ਉਹਨਾਂ ਦੀ ਮੌਤ ਹੁੰਦੀ ਆ, ਉਹ ਇੰਨੇ ਔਖੇ ਹੁੰਦੇ ਆ ਤੇ ਉਹ ਆਪਣੀ ਮੌਤ ਨੂੰ ਉਡੀਕਦੇ ਆ, ਰੱਬ ਅੱਗੇ ਅਰਦਾਸਾਂ ਕਰਦੇ ਆ ਕਿ ਸਾਨੂੰ ਮੌਤ ਆ ਜੇ, ਪਰ ਉਹਨਾਂ ਨੂੰ ਮੌਤ ਵੀ ਨਹੀਂ ਆਉਂਦੀ ਹੁੰਦੀ। ਇਸ ਲਈ ਜੇ ਅਸੀਂ ਅੱਜ ਤਕੜੇ ਹਾਂ ਪੈਸੇ ਪੱਖੋਂ ਜਾਂ ਸਿਹਤ ਪੱਖੋਂ, ਤਾਂ ਇਸ ਚੀਜ਼ ਦਾ ਕਦੇ ਵੀ ਹੰਕਾਰ ਜਾਂ ਮਾਣ ਨਾ ਕਰੋ। ਤੀਸਰੀ ਜਿਹੜੀ ਗੱਲ ਆ ਉਹ ਆ, ਆਪਣੇ ਦੁੱਖਾਂ ਦਾ ਕਦੇ ਵੀ ਦਿਖਾਵਾ ਨਾ ਕਰੋ। ਜੇ ਕਦੇ ਤੁਹਾਡੇ ਤੇ ਮਾੜਾ ਸਮਾਂ ਆ ਗਿਆ, ਦੁੱਖ ਆ ਗਏ, ਤਾਂ ਉਹ ਸਮਾਂ ਵੀ ਨਹੀਂ ਰਹਿੰਦਾ। ਜੇ ਚੰਗਾ ਸਮਾਂ ਨਹੀਂ ਰਹਿੰਦਾ ਤਾਂ ਰਹਿੰਦਾ ਮਾੜਾ ਵੀ ਨਹੀਂ ਹੁੰਦਾ। ਜੇ ਤੁਸੀਂ ਆਪਣੇ ਦੁੱਖਾਂ ਦਾ ਦਿਖਾਵਾ ਇਸ ਗੱਲ ਕਰਕੇ ਕਰਦੇ ਹੋ ਕਿ ਤੁਸੀਂ ਸਾਹਮਣੇ ਵਾਲੇ ਨੂੰ ਦੱਸੋਗੇ ਤਾਂ ਸ਼ਾਇਦ ਉਹ ਤੁਹਾਡੀ ਕੋਈ ਮਦਦ ਕਰੂਗਾ ਜਾਂ ਤੁਹਾਡਾ ਦੁੱਖ ਘਟੂਗਾ, ਤਾਂ ਤੁਸੀਂ ਬਹੁਤ ਗਲਤ ਸੋਚ ਰਹੇ ਹੋ। ਕੋਈ ਵੀ ਇਨਸਾਨ ਤੁਹਾਡੀ ਗੱਲ ਸੁਣੂਗਾ, ਸੁਣ ਕੇ ਤੁਹਾਡੇ ਪਿੱਠ ਪਿੱਛੇ ਤੁਹਾਡਾ ਮਜ਼ਾਕ ਉਡਾਊਗਾ। ਇਸ ਕਰਕੇ ਜੇ ਦੁੱਖ ਮਿਲਿਆ ਤੁਹਾਨੂੰ ਤਾਂ ਉਹ ਦੁੱਖਾਂ ਨਾਲ ਤੁਸੀਂ ਆਪ ਹੀ ਲੜਨਾ, ਤੁਸੀਂ ਆਪ ਹੀ ਉਹਨਾਂ ਦੁੱਖਾਂ ਚੋਂ ਬਾਹਰ ਨਿਕਲਣਾ। ਜੇ ਕਦੇ ਐਂ ਜ਼ਿਆਦਾ ਲੱਗਣ ਲੱਗੇ ਵੀ ਅਸੀਂ ਬਾਹਲੇ ਦੁਖੀ ਹਾਂ, ਦੂਸਰੇ ਆ ਜਿਹੜੇ ਖੌਰੇ ਜ਼ਿਆਦਾ ਸੌਖੇ ਆ ਸਾਡੇ ਤੋਂ, ਤਾਂ ਇੱਕ ਗੇੜਾ ਸ਼ਮਸ਼ਾਨ ਘਾਟ ਦਾ ਲਾ ਆਇਓ। ਉੱਥੇ ਜਾ ਕੇ ਪਤਾ ਲੱਗ ਜੂਗਾ ਕਿ ਨਾ ਤਾਂ ਇੱਥੇ ਕੋਈ ਸੁਖੀ ਰਿਹਾ ਤੇ ਨਾ ਕੋਈ ਦੁਖੀ ਰਿਹਾ। ਜੇ ਅੱਜ ਦੁੱਖ ਆ ਤਾਂ ਕੱਲ੍ਹ ਨੂੰ ਸੁੱਖ ਵੀ ਆਉਣਗੇ। ਜ਼ਿੰਦਗੀ ਆ ਇਹ ਦੁੱਖਾਂ ਅਤੇ ਸੁੱਖਾਂ ਦਾ ਸੁਮੇਲ ਆ। ਕਦੇ ਅਸੀਂ ਪੈਸੇ ਕਰਕੇ ਦੁਖੀ ਹੁੰਦੇ ਹਾਂ, ਕਦੇ ਅਸੀਂ ਬਿਮਾਰੀ ਕਰਕੇ ਦੁਖੀ ਹੁੰਦੇ ਹਾਂ, ਜਾਂ ਕਦੇ ਅਸੀਂ ਆਪਣੇ ਕਿਸੇ ਨੇੜਲੇ ਦੇ ਧੋਖਾ ਦੇਣ ਕਰਕੇ ਦੁਖੀ ਹੁੰਦੇ ਹਾਂ। ਇਹ ਜ਼ਿੰਦਗੀ ਨੇ ਇੱਦਾਂ ਹੀ ਚੱਲਦੇ ਰਹਿਣਾ। ਦੁੱਖ ਆ ਜਿਹੜੇ ਇਹ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਹਿੱਸਾ ਨੇ। ਜੇ ਦੁੱਖਾਂ ਨੂੰ ਤੁਸੀਂ ਖਿੜੇ ਮੱਥੇ ਸਵੀਕਾਰ ਕਰੋਗੇ, ਦੁੱਖਾਂ ਨਾਲ ਲੜਨ ਦੀ ਤਾਕਤ ਰੱਖੋਗੇ, ਤਾਂ ਬਹੁਤ ਜਲਦੀ ਤੁਸੀਂ ਸੁੱਖ ਵੀ ਪ੍ਰਾਪਤ ਕਰੋਗੇ।
ਚੌਥੀ ਜਿਹੜੀ ਗੱਲ ਆ, ਜਿਹੜੀ ਦਾ ਸਾਨੂੰ ਦਿਖਾਵਾ ਨਹੀਂ ਕਰਨਾ ਚਾਹੀਦਾ, ਉਹ ਆ ਸਾਡਾ ਰੁਤਬਾ। ਤੁਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕੀਤੀ, ਤੁਸੀਂ ਕੋਈ ਮੁਕਾਮ ਹਾਸਲ ਕਰ ਲਿਆ, ਤੁਸੀਂ ਕਿਸੇ ਇਹੋ ਜਿਹੇ ਅਹੁਦੇ 'ਤੇ ਆ ਗਏ ਜਿੱਥੇ ਬਹੁਤ ਚੀਜ਼ਾਂ ਤੁਹਾਡੇ ਹੱਥ ਵੱਸ ਨੇ। ਤੁਸੀਂ ਉਸ ਰੁਤਬੇ ਦਾ ਆਪਣੇ ਤੋਂ ਛੋਟੇ ਜਾਂ ਆਪਣੇ ਆਲੇ ਦੁਆਲੇ ਦੇ ਲੋਕਾਂ 'ਤੇ ਰੋਹਬ ਨਾ ਝਾੜੋ, ਉਹਦਾ ਦਿਖਾਵਾ ਨਾ ਕਰੋ। ਮੰਨ ਲਵੋ ਅੱਜ ਤੁਹਾਡੇ ਹੱਥ 'ਚ ਪਹੁੰਚ ਹੈਗੀ ਆ, ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ, ਤੁਹਾਡੇ ਹੱਥ 'ਚ ਇਹ ਪਾਵਰ ਹੈਗੀ ਆ ਕਿ ਤੁਸੀਂ ਕਿਸੇ ਨੂੰ ਨੌਕਰੀ ਦੇ ਸਕਦੇ ਹੋ। ਬਹੁਤੇ ਲੋਕ ਕੀ ਕਰਦੇ ਆ, ਉਹਨਾਂ ਕੋਲੇ ਰੁਤਬਾ ਹੁੰਦਾ, ਉਹਨਾਂ ਦਾ ਅਹੁਦਾ ਹੁੰਦਾ ਅਤੇ ਉਹ ਆਪਣੇ ਅਹੁਦੇ ਦੀ ਦੁਰਵਰਤੋਂ ਜ਼ਿਆਦਾ ਕਰਦੇ ਆ। ਮੰਨ ਲਵੋ ਕੋਈ ਅਧਿਕਾਰੀ ਲੱਗਿਆ, ਉਹਦਾ ਕੋਈ ਕੰਮ ਆ, ਜ਼ਮੀਨੀ ਤੌਰ 'ਤੇ ਉਹਨੇ ਕੋਈ ਕੰਮ ਕਰਨਾ, ਤਾਂ ਉਹ ਜਿਹੜੇ ਆਮ ਲੋਕ ਆ ਉਹਨਾਂ ਤੋਂ ਰਿਸ਼ਵਤ ਲੈਂਦੇ ਆ। ਜਿਹੜੀ ਡਿਊਟੀ ਤੁਸੀਂ ਕਰ ਰਹੇ ਹੋ, ਜਿਹੜੀ ਡਿਊਟੀ ਤੋਂ ਤੁਸੀਂ ਆਪਣੇ ਪਰਿਵਾਰ ਦਾ ਪੇਟ ਪਾਲ ਰਹੇ ਹੋ, ਉਹਦੀ ਤੁਹਾਨੂੰ ਤਨਖਾਹ ਮਿਲ ਰਹੀ ਆ, ਤੁਹਾਨੂੰ ਪ੍ਰੋਪਰ ਉਹਦੀ ਮਿਹਨਤ ਮਿਲ ਰਹੀ ਆ, ਪਰ ਫਿਰ ਵੀ ਤੁਸੀਂ ਗਰੀਬ ਲੋਕਾਂ ਦਾ ਖੂਨ ਚੂਸਦੇ ਹੋ, ਤੁਸੀਂ ਲੋਕਾਂ ਤੋਂ ਪੈਸੇ ਮੰਗਦੇ ਹੋ। ਲੋਕ ਭਾਵੇਂ ਜਿਵੇਂ ਮਰਜ਼ੀ ਦੇਣ, ਹੈ ਨਾ, ਆਪਣਾ ਕੰਮ ਕਢਵਾਉਣ ਲਈ ਔਖੇ ਹੋ ਕੇ ਪੈਸੇ ਦਿੰਦੇ ਆ, ਤਾਂ ਇਸ ਰੁਤਬੇ ਦਾ ਕੋਈ ਫਾਇਦਾ ਨਹੀਂ। ਜੇ ਪਰਮਾਤਮਾ ਨੇ ਤੁਹਾਡੇ 'ਤੇ ਮਿਹਰ ਕੀਤੀ ਆ, ਤੁਸੀਂ ਮਿਹਨਤ ਕਰਕੇ ਸਕਸੈਸ ਹੋਏ ਹੋ, ਤਾਂ ਤੁਹਾਨੂੰ ਇਹ ਗੱਲ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਇਹ ਰੁਤਬਾ ਮੇਰੇ ਤੋਂ ਪਹਿਲਾਂ ਵੀ ਕਿਸੇ ਦਾ ਹੈਗਾ ਸੀ ਅਤੇ ਮੇਰੇ ਤੋਂ ਬਾਅਦ ਵੀ ਕਿਸੇ ਦਾ ਹੋ ਜਾਣਾ, ਕਿਉਂਕਿ ਦੁਨੀਆ 'ਤੇ ਕੁਝ ਵੀ ਆ ਜਿਹੜਾ ਸਦੀਵੀ ਨਹੀਂ ਹੈਗਾ। ਹਰ ਇੱਕ ਚੀਜ਼ ਸਮੇਂ ਦੇ ਨਾਲ ਆਉਂਦੀ ਆ ਅਤੇ ਸਮੇਂ ਦੇ ਨਾਲ ਚਲੀ ਜਾਂਦੀ ਆ। ਜਿਵੇਂ ਪਹਿਲਾਂ ਸਾਡੇ 'ਤੇ ਬਚਪਨ ਹੁੰਦਾ, ਫਿਰ ਜਵਾਨੀ ਆਉਂਦੀ ਆ, ਫਿਰ ਬੁਢਾਪਾ ਆਉਂਦਾ। ਇਸੇ ਤਰ੍ਹਾਂ ਜ਼ਿੰਦਗੀ ਦੇ ਜਿਹੜੇ ਪੜਾਅ ਨੇ, ਉਹਦੇ ਵਿੱਚ ਇਹ ਜਿਹੜੀ ਦੌਲਤ, ਸ਼ੋਹਰਤ ਅਸੀਂ ਹਾਸਲ ਕਰਦੇ ਹਾਂ, ਇਹ ਚੀਜ਼ਾਂ ਪ੍ਰਾਪਤ ਕਰਕੇ ਜੇ ਅਸੀਂ ਨਿਮਰ ਰਹਿਣਾ ਜਾਣਦੇ ਹਾਂ, ਅਸੀਂ ਆਪ ਤੋਂ ਛੋਟਿਆਂ ਨਾਲ ਵਧੀਆ ਦੋਸਤਾਨਾ ਵਿਹਾਰ ਕਰਨ ਜਾਣਦੇ ਹਾਂ, ਤਾਂ ਫਿਰ ਅਸਲ ਰੁਤਬਾ ਤਾਂ ਤੁਹਾਡਾ ਉਹੀ ਹੁੰਦਾ। ਇਨਸਾਨ ਦਾ ਸਭ ਤੋਂ ਵੱਡਾ ਰੁਤਬਾ ਇੱਕ ਇਨਸਾਨੀਅਤ ਹੁੰਦੀ ਆ। ਤੁਸੀਂ ਭਾਵੇਂ ਜਿੰਨਾ ਕੁਝ ਮਰਜ਼ੀ ਪ੍ਰਾਪਤ ਕਰ ਲਓ, ਜੇ ਤੁਹਾਡੇ ਵਿੱਚ ਇਨਸਾਨੀਅਤ ਨਹੀਂ ਹੈਗੀ, ਤਾਂ ਜਿਹੜੇ ਦੁਨਿਆਵੀ ਅਹੁਦੇ ਨੇ, ਰੁਤਬੇ ਨੇ, ਦੌਲਤ ਸ਼ੋਹਰਤ ਆ, ਉਹਦਾ ਕੋਈ ਫਾਇਦਾ ਨਹੀਂ। ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਸ ਤਰੀਕੇ ਨਾਲ ਲੈ ਕੇ ਚੱਲੋ ਕਿ ਅਸੀਂ ਇਹਨਾਂ ਚਾਰ ਚੀਜ਼ਾਂ ਦਾ ਕਦੇ ਵੀ ਦਿਖਾਵਾ ਨਹੀਂ ਕਰਨਾ। ਤੁਸੀਂ ਬਹੁਤ ਖੁਸ਼ ਰਹੋਗੇ, ਤੁਹਾਡੀ ਜ਼ਿੰਦਗੀ, ਤੁਹਾਡੇ ਪਰਿਵਾਰ ਦੀ ਜ਼ਿੰਦਗੀ ਸੌਖੀ ਰਹੇਗੀ ਅਤੇ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਚੰਗੀ ਸੇਧ ਦੇ ਸਕੋਗੇ। ਮੈਨੂੰ ਉਮੀਦ ਹੈ ਕਿ ਇਹਨਾਂ ਚਾਰਾਂ ਗੱਲਾਂ ਨੂੰ ਤੁਸੀਂ ਧਿਆਨ 'ਚ ਰੱਖੋਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।